ਸਮੂਹ ਸਾਧ ਸੰਗਤ ਦੇ ਚਰਨਾਂ 'ਚ ਇੱਕ ਅਰਦਾਸ ਹੈ, ਬੇਨਤੀ ਹੈ। ਆਪ ਸਭ ਨੇ ਸਭਾ ਦੇ ਉੱਤੇ ਸ਼੍ਰੀ ਫਤਿਹਗੜ੍ਹ ਸਾਹਿਬ ਜਾਣਾ ਹੈ। ਭਾਈ ਮਨਿੰਦਰ ਸਿੰਘ ਸ਼੍ਰੀਨਗਰ ਵਾਲਿਆਂ ਦੀ ਆਹ ਕਵਿਤਾ ਜ਼ਰੂਰ ਸੁਣਿਓ। ਫਤਿਹਗੜ੍ਹ ਸਾਹਿਬ ਦੀ ਸਭਾ ਕੇਵਲ ਇੱਕ ਮੇਲੇ ਦੇ ਤੌਰ ਤੇ ਨਾ ਆਪਾਂ ਦੇਖੀਏ, ਆਪਾਂ ਸੋਚ ਕੇ ਦੇਖੀਏ ਕਿ ਆਪਾਂ ਜਾਣਾ ਕਿਉਂ ਉੱਥੇ। ਭਾਈ ਸਾਹਿਬ ਨੇ ਜੋ ਕਵਿਤਾ ਬੋਲੀ ਹੈ, ਇੱਕ ਇੱਕ ਬੋਲ ਦਿਲ 'ਚ ਵਸਾਉਣ ਵਾਲਾ, ਔਰ ਇਹਦੇ ਉੱਤੇ ਆਪਾਂ ਅਮਲ ਜ਼ਰੂਰ ਕਰਨਾ ਹੈ। ਜੇ ਚੱਲੇ ਹੋ ਸਰਹਿੰਦ ਨੂੰ ਮੇਰੇ ਪਿਆਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ। ਜਦ ਹਵਾ ਚੱਲੇਗੀ ਠੰਡੀ ਤਨ ਨੂੰ ਝੰਬਦੀ, ਅਹਿਸਾਸ ਕਰੋ ਕਿ ਮੇਰੀ ਮਾਂ ਹੈ ਕੰਬਦੀ। ਗੋਦੀ ਵਿੱਚ ਬੈਠੇ ਲਾਲਾਂ ਤਾਈਂ ਨਿਹਾਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ। ਬੈਠ ਕੇ ਦੇਖੀਏ, ਅਗਰ ਉੱਥੇ ਜਾਂਦੇ ਹਾਂ ਤਾਂ ਠੰਡੇ ਬੁਰਜ ਦੇ ਵਿੱਚ ਕੁਝ ਪਲ ਬੈਠੀਏ ਤਾਂ ਸਹੀ, ਕਿਵੇਂ ਮਾਤਾ ਜੀ ਨੇ ਔਰ ਛੋਟੇ ਸਾਹਿਬਜ਼ਾਦਿਆਂ ਨੇ ਉੱਥੇ ਵਕਤ ਬਿਤਾਇਆ ਹੋਏਗਾ, ਅਹਿਸਾਸ ਤਾਂ ਕਰਕੇ ਦੇਖੀਏ। ਉਹ ਨੀਹਾਂ ਜਿੱਥੇ ਮੇਰੇ ਲਾਲ ਖਲੋਤੇ ਸੀ, ਦੁੱਖ ਵੱਡਾ ਸੀ ਮੇਰੇ ਲਾਡਲੇ ਤੇ ਛੋਟੇ ਸੀ। ਉਹ ਕਹਿੰਦੇ ਨੇ ਦੁੱਖ ਸਹਿ ਲਓ ਸਿਦਕ ਨਾ ਹਾਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ। ਤੁਸੀਂ ਧੀਆਂ ਪੁੱਤਰ ਆਪਣੇ ਨਾਲ ਲੈ ਆਇਓ ਜੀ, ਜਿੱਥੇ ਡੁੱਲਾ ਮੇਰਾ ਖੂਨ ਉੱਥੇ ਲੈ ਆਇਓ ਜੀ, ਜਿੱਥੇ ਡੁੱਲਾ ਮੇਰਾ ਖੂਨ ਉੱਥੇ ਲੈ ਆਇਓ ਜੀ। ਜੇ ਮੇਰੇ ਹੋ ਤੇ ਮੇਰਾ ਰੂਪ ਹੀ ਧਾਰਿਓ, ਜੇ ਮੇਰੇ ਹੋ ਤੇ ਮੇਰਾ ਰੂਪ ਹੀ ਧਾਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ। ਮੈਂ ਖੜਾ ਉਡੀਕਾਂ ਆਪਣੇ ਸਿੰਘ ਸਰਦਾਰਾਂ ਨੂੰ, ਮੈਂ ਖੜਾ ਉਡੀਕਾਂ ਆਪਣੇ ਸਿੰਘ ਸਰਦਾਰਾਂ ਨੂੰ, ਮੈਂ ਦੇਖਣਾ ਚਾਹੁੰਦਾ ਆਪਣੇ ਜੀਤ ਜੁਝਾਰਾਂ ਨੂੰ, ਮੈਂ ਦੇਖਣਾ ਚਾਹੁੰਦਾ ਆਪਣੇ ਜੀਤ ਜੁਝਾਰਾਂ ਨੂੰ। ਮੈਂ ਚਾਰੇ ਪੁੱਤ ਕਿਉਂ ਵਾਰੇ ਜਰਾ ਵਿਚਾਰਿਓ, ਮੈਂ ਚਾਰੇ ਪੁੱਤ ਕਿਉਂ ਵਾਰੇ ਜਰਾ ਵਿਚਾਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ। ਜੇ ਚੱਲੇ ਹੋ ਸਰਹਿੰਦ ਨੂੰ ਮੇਰੇ ਪਿਆਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ। ਵਿਚਾਰ ਜ਼ਰੂਰ ਕਰਿਓ, ਸਤਿਗੁਰਾਂ ਨੇ ਸਭ ਕੁਰਬਾਨੀ ਸਾਡੇ ਲਈ ਕਿਉਂ ਕੀਤੀ ਸੀ, ਉਸ ਕੁਰਬਾਨੀ ਨੂੰ ਵਿਚਾਰ ਜ਼ਰੂਰ ਕਰਿਓ ਜੀ।